नमस्कार। अगर आप भी चाहते हैं तहलका न्यूज़ डॉट कॉम के साथ जुड़ना, तो किसी भी तरह की रिश्वतखोरी, भ्रष्टाचार, क्राइम, सभ्याचार से जुड़ी खबरें आप हमें भेज सकते हैं। इसके लिए हमारी ईमेल आईडी है tehelka dot tehelka at the rate Gmail dot com.
P A U ਵਿੱਚ ਦਾਖਲਿਆਂ ਲਈ Counseling ਹੋਈ ਸ਼ੁਰੂ, ਵਿਦਿਆਰਥੀਆਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਪੀ ਏ ਯੂ ਵਿੱਚ ਸਾਲ ਦੋ ਹਜ਼ਾਰ ਚੌਵੀ ਪੰਜੀ ਦੇ ਅਕਾਦਮਿਕ ਪ੍ਰੋਗਰਾਮਾਂ ਵਿੱਚ ਦਾਖਲਿਆਂ ਵਾਸਤੇ Counseling ਅੱਜ ਸ਼ੁਰੂ ਹੋ ਗਈ। ਇਹ Counseling ਆਉਂਦੇ ਤਿੰਨ ਦਿਨ ਤੱਕ ਜਾਰੀ ਰਹੇਗੀ। ਅੱਜ ਦੂਰ ਦਰਾਜ ਤੋਂ ਪੀ ਏ ਯੂ ਵਿੱਚ ਦਾਖਲ ਹੋਣ ਲਈ ਆਏ ਵਿਦਿਆਰਥੀਆਂ ਦੀ ਭਾਰੀ ਭੀੜ ਦੇਖਣ ਨੂੰ ਮਿਲੀ। ਇਸ ਬਾਰੇ ਹੋਰ ਜਾਣਕਾਰੀ ਦਿੰਦਿਆਂ ਪੀ ਏ ਯੂ ਦੇ ਵਾਈਸ ਚਾਂਸਲਰ ਡਾਕਟਰ ਸਤਵੀਰ ਸਿੰਘ ਗੋਸਲ ਅਤੇ ਰਜਿਸਟਰਾਰ ਡਾਕਟਰ ਰਿਸ਼ੀਪਾਲ ਸਿੰਘ ਨੇ ਸਾਂਝੇ ਬਿਆਨ ਦੱਸਿਆ ਕਿ ਇਹ Counseling ਬੀਤੇ ਦਿਨੀ ਲਈ ਗਈ ਸਾਂਝੀ ਦਾਖਲਾ ਪ੍ਰੀਖਿਆ ਦੇ ਆਧਾਰ ਤੇ ਦਾਖਲਿਆਂ ਲਈ ਕਰਾਈ ਜਾ ਰਹੀ ਹੈ। ਇਸ ਦੌਰਾਨ ਸ਼ਾਨਦਾਰ ਅਕਾਦਮਿਕ ਪ੍ਰਦਰਸ਼ਨ ਕਰਨ ਵਾਲੇ ਵਿਦਿਆਰਥੀ ਦਾਖਲੇ ਲਈ ਯੂਨੀਵਰਸਿਟੀ ਵਿੱਚ ਆ ਰਹੇ ਹਨ। ਵਿਦਿਆਰਥੀਆਂ ਨੂੰ ਉਹਨਾਂ ਦੀ ਯੋਗਤਾ ਤੇ ਮੈਰਿਟ ਦੇ ਹਿਸਾਬ ਨਾਲ ਦਾਖਲੇ ਦਿੱਤੇ ਜਾ ਰਹੇ ਹਨ। ਉਨ੍ਹਾਂ ਕਿਹਾ ਕਿ ਇਸ ਦੌਰਾਨ B S C agriculture, B S C horticulture, B S C food science and technology ਅਤੇ ਸਾਂਝੀ ਦਾਖਲਾ ਪ੍ਰੀਖਿਆ ਦੇ ਹੋਰ ਕੋਰਸਾਂ ਵਿੱਚ ਦਾਖਲਾ ਦਿੱਤਾ ਜਾਵੇਗਾ। ਆਸ ਹੈ ਕਿ ਅੱਜ ਅੱਸੀ ਪ੍ਰਤੀਸ਼ਤ ਤੋਂ ਵਧੇਰੇ ਸੀਟਾਂ ਲਈ ਦਾਖਲਿਆਂ ਵਾਸਤੇ ਯੋਗ ਵਿਦਿਆਰਥੀ ਚੁਣ ਲਏ ਜਾਣਗੇ। ਬਾਕੀ ਦਾਖਲਿਆਂ ਲਈ ਆਉਂਦੇ ਦਿਨੀ ਰਹਿ ਗਏ ਵਿਦਿਆਰਥੀਆਂ ਚੋਂ ਮੌਕਾ ਮਿਲ ਸਕੇਗਾ। ਅਪਰ ਨਿਰਦੇਸ਼ਕ ਸੰਚਾਰ ਡਾਕਟਰ ਤੇਜਿੰਦਰ ਸਿੰਘ ਰਿਆੜ ਨੇ ਦੱਸਿਆ ਕਿ ਵਿਦਿਆਰਥੀਆਂ ਵਿੱਚ ਇਹਨਾਂ ਦਾਖਲਿਆਂ ਨੂੰ ਲੈ ਕੇ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਉਨ੍ਹਾਂ ਕਿਹਾ ਕਿ ਵਿਦਿਆਰਥੀਆਂ ਨੇ ਦੇਸ਼ ਦੀ ਸਰਵੋਤਮ ਯੂਨੀਵਰਸਿਟੀ ਦਾ ਹਿੱਸਾ ਬਣਨ ਵਿੱਚ ਵਿਸ਼ੇਸ਼ ਰੁਚੀ ਦਿਖਾਈ ਹੈ। ਡਾਕਟਰ ਰਿਆੜ ਨੇ ਇਸ ਦੌਰਾਨ ਇਹਨਾਂ ਵਿਦਿਆਰਥੀਆਂ ਤੇ ਉਹਨਾਂ ਨਾਲ ਆਏ ਮਾਪਿਆਂ ਦਾ ਸਵਾਗਤ ਵੀ ਕੀਤਾ। Tehelka TV ਲਈ ਪੀ ਏ ਯੂ ਲੁਧਿਆਣਾ ਤੋਂ ਕੈਮਰਾਮੈਨ ਵੰਸ਼ ਦੇ ਨਾਲ ਅਮਰੀਕ ਸਿੰਘ ਪ੍ਰਿੰਸ ਦੀ ਰਿਪੋਰਟ।
ਅੱਜ ਅਸੀਂ ਸੀ ਈ ਟੀ ਦੀ ਜਿਹੜੀ Counseling ਸ਼ੁਰੂ ਕੀਤੀ ਹੈ, ਉਹਦੇ ਜਿਹੜੀ ਜਨਰਲ ਕੈਟਾਗਰੀ ਹੈ, ਉਹਦੇ ਵਿੱਚ ਜਿਹੜੇ ਪਹਿਲੇ ਸੱਤ ਸੌ ਨੇ ਮੈਰਿਟ ਲਿਸਟ ਦੇ ਵਿੱਚ, ਉਹਨਾਂ ਨੂੰ ਬੁਲਾਇਆ। ਤੇ ਆਮ ਜਦੋਂ ਬੱਚੇ ਆਉਂਦੇ ਨੇ ਤੇ ਉਹਦੇ ਨਾਲ ਪੇਰੈਂਟਸ ਵੀ ਆਉਂਦੇ ਨੇ ਨਾਲ, ਤੇ ਬੱਚੇ ਆਪਣੇ Counseling ਚੱਲ ਰਹੀ ਹੈ ਤੇ ਜਿਹੜੇ ਪੇਰੈਂਟਸ ਹੈ ਉਹਨਾਂ ਵੀ ਚਾਰ ਪੰਜ ਘੰਟੇ ਸ਼ਾਮ ਤੇ ਵੇਟ ਕਰਨਗੇ ਉਹ। ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਵੀ ਕੰਫਰਟੇਬਲੀ ਉਹਨਾਂ ਦਾ ਸਟੇ ਇੱਥੇ ਵਧੀਆ ਹੋਵੇ। ਬੈਠਣ ਦਾ ਅਰੇਂਜਮੈਂਟ ਅਸੀਂ ਕੀਤਾ ਉਹਨਾਂ ਦਾ, ਤੇ ਸਾਡਾ ਇੱਥੇ ਲੈਕਚਰ ਹਾਲ ਹੈ ਤੇ ਇਸ ਤਰ੍ਹਾਂ ਹੀ ਸਾਡਾ ਐਗਜ਼ਾਮੀਨੇਸ਼ਨ ਹਾਲ ਹੈ, ਉਹਦੇ ਵਿੱਚ ਕੀਤਾ, ਆਡੀਟੋਰੀਅਮ 'ਚ ਕੀਤਾ। ਨਾਲ ਨਾਲ ਅਸੀਂ ਜੋ ਚਾਹ ਪਾਣੀ ਹੈ, ਖਾਣ ਦਾ ਪ੍ਰਬੰਧ ਵੀ ਕਰਦੇ ਹਾਂ। ਸੋ ਅੱਜ Counseling ਸਟਾਰਟ ਹੋਈ ਹੈ, ਇਹ ਹੁਣ ਸਾਡਾ ਦਸ ਬਾਰਾਂ ਦਿਨ ਇਹ ਕੰਮ ਇੱਦਾਂ ਦਾ ਹੀ ਚੱਲਦਾ ਰਹੇਗਾ। ਹੋਰ ਜਿੰਨੇ ਵੀ ਡਿਸਪਲਿਨ ਨੇ, ਉਹ ਕੈਟਾਗਰੀ 'ਚ ਬੁਲਾਉਂਦੇ ਰਵਾਂਗੇ।
ਕਿੰਨੇ ਕੁ ਬੱਚੇ ਅੱਜ ਆ ਗਏ ਨੇ?
ਅੱਜ ਸੱਤ ਸੌ ਬੁਲਾਇਆ ਸੀ। ਸੋ ਉਹਨਾਂ ਦੀ ਚੁਆਇਸ ਲਵਾਂਗੇ ਕਿ ਨਾ ਐਗਰੀਕਲਚਰ 'ਚ ਜਾਣਾ ਜਾਂ ਪਹਿਲਾ ਹੈਗਾ, ਉਹਨੂੰ ਪੁੱਛਦੇ ਹਾਂ ਤੂੰ ਕਿੱਧਰ ਜਾਣਾ, ਐਗਰੀਕਲਚਰ ਜਾਣਾ। ਉਹ ਉਸ ਤੋਂ ਬਾਅਦ ਉਹ ਪੁੱਛਦਾ ਕਿ ਬਾਇਓਟੈਕ ਜਾਣਾ, ਫੂਡ ਟੈਕ ਜਾਣਾ ਤੇ ਨਿਊਟ੍ਰੀਸ਼ਨ ਦਾ ਹੈਗਾ। ਸੱਤ ਅੱਠ ਕੋਰਸ ਨੇ, ਉਹਨਾਂ ਦੀ ਚੁਆਇਸ ਮੰਗਦੇ ਹਾਂ ਅਸੀਂ, ਇੱਕ ਇੱਕ ਕਰਕੇ ਬੁਲਾਉਂਦੇ ਹਾਂ। ਸੋ ਉਹ ਆਪਣੀ ਪ੍ਰੈਫਰੈਂਸ ਦਿੰਦੇ ਨੇ।
ਟੋਟਲ ਆਪਾਂ ਕਿੰਨੇ ਬੱਚੇ ਲੈਣੇ ਆ?
ਸੱਤ ਸੌ ਬੁਲਾਏ ਨੇ ਵੀ ਜਿਵੇਂ ਐਗਰੀਕਲਚਰ ਦੀਆਂ ਹੁਣ ਸਾਡੀਆਂ ਮੈਂ ਖਿਆਲ ਸੈਂਤੀ ਸੀਟਾਂ ਓਪਨ ਨੇ, ਕਿਉਂਕਿ ਇੰਨੇ ਹੀ ਸਾਡੀਆਂ ਹੋਣਗੀਆਂ ਜਿਹੜੀਆਂ ਰਿਜ਼ਰਵ ਕੈਟੇਗਰੀ ਦੀਆਂ ਹੁੰਦੀਆਂ ਨੇ। ਸੋ ਓਪਨ ਦੀ ਅਸ- ਅਸੀਂ ਕਰ ਰਹੇ ਹਾਂ ਅੱਜ।
ਜਿੱਦਾਂ ਰਿਜ਼ਰਵ ਕੈਟਾਗਰੀ ਦੇ ਹੋਣੇ, ਉਹ ਵੀ ਸਾਰਾ ਦਿਨ, ਉਹ ਤਾਂ ਰਾਤ ਨੂੰ ਅੱਠ ਦਸ ਵਜੇ ਤੱਕ ਚੱਲਦਾ ਰਹਿੰਦਾ, ਫਿਰ ਕਾਫੀ ਕੰਮ ਹੁੰਦਾ। ਸੋ ਅੱਜ ਅਸੀਂ ਓਪਨ ਕੈਟਾਗਰੀ ਜਿਹੜੀ ਹੈਗੀ ਉਹ ਬੁਲਾਈ ਹੈ। Thank you.
Tehelka news dot com की खास खबरें यहीं पे समाप्त होती हैं। तब तक के लिए पूजा को इजाजत दें। जय हिंद।